Barnala ਜ਼ਿਲ੍ਹੇ ਦੇ ਸ਼ਹਿਣਾ ਵਿੱਚ ਸ਼ਨੀਵਾਰ ਨੂੰ ਇੱਕ ਸਾਬਕਾ ਸਰਪੰਚ ਦੇ ਪੁੱਤਰ ਸੁਖਵਿੰਦਰ ਸਿੰਘ ਦੇ ਕਤਲ ਦਾ ਮਾਮਲਾ ਗਰਮਾ ਰਿਹਾ ਹੈ। ਪਿੰਡ ਵਾਸੀ ਗੁੱਸੇ ਵਿੱਚ ਹਨ। ਐਤਵਾਰ ਨੂੰ ਉਹਨਾਂ ਨੇ ਬਰਨਾਲਾ ਫਰੀਦਕੋਟ ਹਾਈਵੇ ਤੇ ਵਿਰੋਧ ਪ੍ਰਦਰਸ਼ਨ ਕੀਤਾ। ਇਸ ਦੌਰਾਨ ਪੁਲਿਸ ਨੇ ਤਿੰਨ ਪਿੰਡ ਵਾਸੀਆਂ ਵਿਰੁੱਧ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੀ ਪਛਾਣ ਗੁਰਦੀਪ ਦਾਸ, ਜਗਵਿੰਦਰ ਸਿੰਘ ਅਤੇ ਜਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਸ਼ਹਿਣਾ ਪਿੰਡ ਦੇ ਵਸਨੀਕ ਹਨ। ਪਟਿਆਲਾ ਦੇ ਡੀਆਈਜੀ ਕੁਲਦੀਪ ਸਿੰਘ ਚਾਹਲ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਇਸ ਮਾਮਲੇ ਨੂੰ ਸੰਬੋਧਨ ਕੀਤਾ। ਡੀਆਈਜੀ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਕਤਲ ਵਿੱਚ ਕੋਈ ਵੀ ਰਾਜਨੀਤਿਕ ਸਾਜ਼ਿਸ਼ ਸਾਹਮਣੇ ਨਹੀਂ ਆਈ। ਵਿਰੋਧੀ ਪਾਰਟੀਆਂ ਨੇ ਇਸ ਕਤਲ ਨੂੰ ਲੈ ਕੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਚੁੱਕੇ। ਵਿਰੋਧੀ ਧਿਰ ਦਾ ਦਾਅਵਾ ਹੈ ਕਿ ਸੂਬੇ ਵਿੱਚ ਕਾਨੂੰਨ ਵਿਵਸਥਾ ਵਿਗੜ ਗਈ ਹੈ। ਆਮ ਆਦਮੀ ਪਾਰਟੀ ਨੇ ਰਾਜ ਸਭਾ ਚੋਣਾਂ ਲਈ ਉਦਯੋਗਪਤੀ ਰਾਜਿੰਦਰ ਗੁਪਤਾ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਪਾਰਟੀ ਨੇ ਅਧਿਕਾਰਿਤ ਤੌਰ ਤੇ ਉਹਨਾਂ ਦੇ ਨਾਮ ਦਾ ਐਲਾਨ ਕਰ ਦਿੱਤਾ। ਪੰਜਾਬ ਤੋਂ ਰਾਜ ਸਭਾ ਸੀਟ ਲਈ ਜਿਮਨੀ ਚੋਣ 24 ਅਕਤੂਬਰ ਨੂੰ ਹੋਣੀ ਹੈ। ਇਹ ਸੀਟ ਆਪ ਦੇ ਸੰਜੀਵ ਅਰੋੜਾ ਦੇ ਅਸਤੀਫੇ ਕਾਰਨ ਖਾਲੀ ਹੋਈ ਸੀ। ਆਪ ਦੀ ਰਾਜਨੀਤਿਕ ਮਾਮਲਿਆਂ ਦੀ ਕਮੇਟੀ ਦੀ ਮੀਟਿੰਗ ਨੇ ਸਰਬਸੰਮਤੀ ਨਾਲ ਰਜਿੰਦਰ ਗੁਪਤਾ ਦੇ ਨਾਮ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨੂੰ ਇਸ ਰਾਜ ਸਭਾ ਚੋਣ ਵਿੱਚ ਕਾਫੀ ਬਹੁਮਤ ਪ੍ਰਾਪਤ ਹੈ, ਜਿਸ ਕਾਰਨ ਗੁਪਤਾ ਦੀ ਜਿੱਤ ਯਕੀਨੀ ਮੰਨੀ ਜਾ ਰਹੀ ਹੈ। ਦਿੱਲੀ ਵਿਧਾਨ ਸਭਾ ਵਿੱਚ ਆਪ ਦੇ ਬਹੁਮਤ ਨੂੰ ਦੇਖਦੇ ਹੋਏ ਇਹ ਇੱਕ ਰਸਮੀ ਕਾਰਵਾਈ ਮੰਨਿਆ ਜਾ ਰਿਹਾ ਹੈ, ਪਰ ਪਾਰਟੀ ਇਸ ਨੂੰ ਆਪਣੀ ਵਿਚਾਰਧਾਰਾ ਤੇ ਕਦਰਾਂ ਕੀਮਤਾਂ ਦੀ ਪ੍ਰਤੀਨਿਧਤਾ ਵਜੋਂ ਵੇਖਦੀ ਹੈ। ਪਾਰਟੀ ਦੇ ਸੀਨੀਅਰ ਆਗੂਆਂ ਨੇ ਰਜਿੰਦਰ ਗੁਪਤਾ ਨੂੰ ਵਧਾਈ ਦਿੱਤੀ ਅਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਉਹ ਸੰਸਦ ਵਿੱਚ ਆਮ ਆਦਮੀ ਪਾਰਟੀ ਦੀ ਮਜ਼ਬੂਤੀ ਨਾਲ ਨੁਮਾਇੰਦਗੀ ਕਰਨਗੇ। ਰਾਜ ਸਭਾ ਚੋਣ ਪ੍ਰਕਿਰਿਆ ਆਉਣ ਵਾਲੇ ਹਫ਼ਤੇ ਸ਼ੁਰੂ ਹੋਣ ਦੀ ਉਮੀਦ ਹੈ। ਕੈਨੇਡਾ ਤੇ ਅਮਰੀਕਾ ਵਿੱਚ ਟਰਾਂਸਪੋਰਟ ਵਿਭਾਗ ਇੰਨੀ ਦਿਨੀ ਕਾਫੀ ਸਖਤੀ ਵਿਖਾ ਰਿਹਾ ਹੈ। ਖਾਸ ਕਰਕੇ ਪ੍ਰਵਾਸੀਆਂ ਨੂੰ ਡਰਾਈਵਿੰਗ ਲਾਇਸੈਂਸ ਦੇਣ ਦੇ ਮਾਮਲੇ ਉੱਤੇ ਸਖਤ ਨਜ਼ਰ ਆ ਰਿਹਾ ਹੈ। ਇਹ ਸਖਤੀ ਪਿਛਲੇ ਮਹੀਨੇ ਦੌਰਾਨ ਹੋਏ ਵੱਡੇ ਟਰੱਕ ਹਾਦਸਿਆਂ ਮਗਰੋਂ ਕੀਤੀ ਜਾ ਰਹੀ ਹੈ। ਅਮਰੀਕਾ ਨੇ ਇਸ ਸੰਬੰਧੀ ਕਾਫੀ ਸਖਤ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਹਨ। ਹੁਣ ਕੈਨੇਡਾ ਵੀ ਇਸ ਰਾਹ ਉੱਤੇ ਤੁਰ ਗਿਆ ਹੈ। ਕੈਨੇਡਾ ਟਰਾਂਸਪੋਰਟ ਵਿਭਾਗ ਢਿੱਲ ਕਰਨ ਵਾਲੇ ਨਿਰੀਖਣਾਂ ਦੀ ਸੇਵਾਵਾਂ ਖਤਮ ਕਰਨ ਦੇ ਨਾਲ-ਨਾਲ ਸੈਂਕੜੇ ਟਰੱਕ ਡਰਾਈਵਰ ਦੇ ਲਾਇਸੈਂਸ ਰੱਦ ਕਰ ਦਿੱਤੇ। ਇਸ ਤੋਂ ਇਲਾਵਾ 5 ਡਰਾਈਵਿੰਗ ਸਿਖਲਾਈ ਕੇਂਦਰਾਂ ਦੀ ਮਾਨਤਾ ਵੀ ਰੱਦ ਕਰ ਦਿੱਤੀ ਹੈ। ਅਲਬਰਟਾ ਦੇ ਟਰਾਂਸਪੋਰਟ ਵਿਭਾਗ ਨੇ ਸਖਤੀ ਵਰਤਦਿਆਂ ਆਪਣੇ 5 ਡਰਾਈਵਿੰਗ ਸਿਖਲਾਈ ਕੇਂਦਰਾਂ ਦੀ ਮਾਨਤਾ ਰੱਦ ਕਰ ਦਿੱਤੀ ਹੈ। ਟੈਸਟ ਲੈ ਕੇ ਲਾਇਸੈਂਸ ਦੇਣ ਵਾਲੇ 9 ਵਿਭਾਗੀ ਨਿਰੀਖਕਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਹਨ। ਕਈ ਟਰਾਂਸਪੋਰਟ ਕੰਪਨੀਆਂ ਦੀ ਮਾਨਤਾ ਰੱਦ ਕਰ ਦਿੱਤੀ ਗਈ ਹੈ। ਪਿਛਲੇ ਮਹੀਨੇ ਵਿੱਚ ਜਾਰੀ ਹੋਏ ਸੈਂਕੜੇ ਡਰਾਈਵਿੰਗ ਲਾਇਸੈਂਸ ਰੱਦ ਕੀਤੇ ਜਾ ਰਹੇ ਹਨ ਅਤੇ ਕਈਆਂ ਨੂੰ ਮੁੜ ਤੋਂ ਟੈਸਟ ਦੇ ਕੇ ਲਾਇਸੈਂਸ ਰੀਨਿਊ ਕਰਵਾਉਣ ਦੇ ਨੋਟਿਸ ਜਾਰੀ ਕੀਤੇ ਜਾ ਰਹੇ ਹਨ। ਵਿਭਾਗੀ ਸੂਤਰਾਂ ਮੁਤਾਬਕ ਓਨਟਾਰੀਓ ਸੂਬੇ ਨੇ ਵੀ ਸਖਤੀ ਲਈ ਤਿਆਰੀ ਸ਼ੁਰੂ ਕਰ ਦਿੱਤੀ ਹੈ। ਨਿਰੀਖਕਾਂ ਅਤੇ ਅਫਸਰਾਂ ਨੂੰ ਨਵੇਂ ਨਿਰਦੇਸ਼ ਮਿਲਣੇ ਸ਼ੁਰੂ ਹੋ ਗਏ ਹਨ ਤੇ ਹੋਰ ਰਾਜਾਂ ਵਿੱਚ ਵੀ ਸੜਕੀ ਨਿਯਮ ਸਖਤ ਕੀਤੇ ਜਾ ਰਹੇ ਹਨ ਅਤੇ ਟ੍ਰੈਫਿਕ ਪੁਲਿਸ ਨੂੰ ਵੀ ਵਿਸ਼ੇਸ਼ ਅਧਿਕਾਰ ਦਿੱਤੇ ਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ।
ਗਨਮੈਨਾਂ ਨਾਲ ਪੜ੍ਹਨ ਜਾਂਦੇ ਆ ਨਾ, ਜਾਂ ਵੱਡੀਆਂ ਗੱਡੀਆਂ ਤੇ ਪੜ੍ਹਨ ਜਾਂਦੇ ਆ, ਉਹ ਸਰ ਜਾਂਦਾ ਉਹਨਾਂ ਦਾ ਬਸ। ਦੇਖ ਲਓ ਤੁਸੀਂ ਆ ਜਿਹੜੇ ਪੜ੍ਹੇ ਹੋਏ ਨੇ, ਦੇਖ ਲਓ ਵੱਡੇ ਵੱਡੇ ਲੀਡਰਾਂ ਦੇ ਜਵਾਕ।
ਪਤਾ ਹੀ ਨਹੀਂ, ਪੰਜਾਬੀ ਵੀ ਨਹੀਂ ਆਉਂਦੀ, ਬਾਪੂ ਨੂੰ ਪਿਤਾ ਸਮਾਨ ਕਹੀ ਜਾਂਦੇ ਆ। ਕਹਿੰਦੇ ਹੁਣ 2:30 ਵਜੇ ਤੱਕ, 2:30 ਦਾ ਪਤਾ ਨਹੀਂ ਹੈਗਾ, ਹੈਨਾ? ਉਹ 1:30 ਤੇ 2:30 ਕਹਿੰਦੇ ਨੇ, ਉਹਨੂੰ 1:30 ਤੇ 2:30 ਨੂੰ ਉਹ ਹੁਣ ਪਤਾ ਹੀ ਨਹੀਂ। ਉਹ ਕਸੂਰ ਉਹਨਾਂ ਦਾ ਨਹੀਂ ਹੈਗਾ, ਉਹਨੂੰ ਵਿਚਾਰੇ ਨੇ ਪੜ੍ਹਾਇਆ ਹੀ ਨਹੀਂ ਹੈਗਾ ਉਹਨਾਂ ਨੂੰ। ਪਹਾੜਾਂ ਸਿਰ ਤੇ ਕਿਰਨ ਲਿਜਾ ਕੇ ਉੱਥੋਂ ਜੋ ਪੜ੍ਹ ਕੇ ਆਏ ਨੇ, ਅੰਗਰੇਜ਼ੀ 'ਚ ਜੋ ਮਰਜ਼ੀ ਗੱਲ ਕਰਾ ਲਓ, ਅੰਗਰੇਜ਼ੀ ਲੋਕ ਨਹੀਂ ਸਮਝਦੇ। ਉਹ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ, ਕਹਿ ਤਾਂ ਗਿਆ ਕੁਛ। ਮੇਰਾ ਦਾਗਿਸਤਾਨ ਇੱਕ ਕਿਤਾਬ ਹੈ ਰਸੂਲ ਹਮਜ਼ਾ ਤੋਪ ਦੀ ਲਿਖੀ ਹੋਈ, ਉਹਦੇ ਚ ਮਾਂ ਬੋਲੀ ਤੇ ਹੀ ਹੈ। ਉਹ ਲਿਖਿਆ ਉਹਨੇ, ਕਹਿੰਦਾ ਵੀ ਜੇ ਮੈਂ ਆਪਣੀ ਮਾਂ ਬੋਲੀ ਬੋਲ ਰਿਹਾ, ਮੈਂ ਆਪਣੀ ਦਾਗਿਸਤਾਨ ਦੀ ਜਿਹੜੀ ਬੋਲੀ ਹੈ ਮੈਂ ਉਹ ਬੋਲ ਰਿਹਾ, ਮੂਹਰੋਂ ਅੰਗਰੇਜ਼ ਇੱਕ ਅੰਗਰੇਜ਼ੀ ਬੋਲ ਰਿਹਾ, ਮੈਨੂੰ ਇੱਕ ਜਾਹਿਲ ਜਾਂ ਅਨਪੜ੍ਹ ਕਿਉਂ ਕਿਹਾ ਜਾ ਰਿਹਾ ਵੀ ਮੈਂ ਆਪਣੀ ਮਾਂ ਬੋਲੀ ਬੋਲ ਰਿਹਾ, ਉਹ ਆਪਣੀ ਮਾਂ ਬੋਲੀ ਬੋਲ ਰਿਹਾ? ਮਾਵਾਂ 'ਚ ਤਾਂ ਕੋਈ ਫਰਕ ਨਹੀਂ ਹੁੰਦਾ। ਸੋ ਇਹ ਵੀ ਕੰਪਲੈਕਸ ਜਿਹੜਾ ਸਾਡੇ ਮਾਈਂਡ 'ਚ ਹੈਗਾ ਉਹ ਕੱਢਣਾ ਪਊਗਾ ਕਿ ਪੰਜਾਬੀ ਬੋਲਣ ਵਾਲੇ ਸ਼ਾਇਦ ਸਾਨੂੰ ਐ ਮੰਨਦੇ ਨੇ ਵੀ ਪੰਜਾਬੀ ਬੋਲਦਾ ਯਾਰ, ਵੀ ਉਹ ਤਾਂ ਯਾਰ ਬਿਲੋ ਸਟੈਂਡਰਡ ਕੰਮ ਹੈ ਨਾ। ਅੱਛਾ, ਇਹ ਪਤਾ ਨਹੀਂ ਤਾਂ ਉਹ ਰਾਜ ਕਰ ਗਏ ਆਪਣੇ ਤੇ ਨਾ 200 ਸਾਲ, ਹਜੇ ਆਪਣੇ 'ਚ ਉਹ ਜੀਨਸ ਹੈਗੇ ਗੁਲਾਮੀ ਵਾਲੇ। ਚੰਗੇ ਭਲੇ ਗੱਡੀ 'ਚ ਦਿੱਲੀ ਨੂੰ ਜਾਂਦੇ ਹੁੰਦੇ ਆ, ਚੰਗੇ ਭਲੇ ਪੰਜਾਬੀ ਬੋਲਦੇ ਜਾਂਦੇ ਹੁੰਦੇ ਆ, ਸ਼ੰਭੂ ਬਾਰਡਰ ਟੱਪ ਜਾਂਦੇ ਆ, ਅੰਬਾਲੇ ਪਹੁੰਚ ਕੇ ਆਟੋਮੈਟਿਕਲੀ ਹਿੰਦੀ 'ਚ ਹੋ ਜਾਂਦੇ ਆ, ਆਟੋ ਲੈਂਗੁਏਜ ਤੇ ਲੱਗੇ ਹੋਏ ਆ ਆਪਾਂ। ਚੰਗੇ ਭਲੇ ਹੁਣ ਉਹ ਕੋਈ ਬਿਹਾਰ ਤੋਂ ਆਇਆ ਹੋਇਆ ਕੋਈ ਪ੍ਰਵਾਸੀ, ਉਹ ਰਿਕਸ਼ਾ ਚਲਾਉਂਦਾ ਹੁੰਦਾ ਇੱਥੇ ਹੀ ਆਪਣੇ, ਜਿੱਥੇ ਉਤਰਨਾ ਹੁੰਦਾ ਉਹਨੂੰ ਪੁੱਛਦਾ ਭਈਆ ਕਿਤਨੇ ਪੈਸੇ, ਉਹ ਕਹਿੰਦਾ 5 ਰੁਪਏ ਦਿਓ ਸਰਦਾਰ ਜੀ ਖਹਿੜਾ ਛੱਡੋ। ਉਹ ਪੰਜਾਬੀ ਬੋਲੀ ਜਾਂਦਾ ਹੁੰਦਾ ਮੂਹਰੋਂ, ਹਮ ਕਿਤਨੇ ਪੈਸੇ। ਉਹ ਇੱਥੋਂ ਹੀ ਐਮਪੀ ਰਹੇ ਨੇ ਉਹ ਚੰਦੂ ਮਾਜਰਾ ਜੀ, ਉਹਨਾਂ ਦੀ ਹਿੰਦੀ ਸੁਣ ਲਿਓ, ਮੈਂ ਤਾਂ ਉੱਥੇ ਸੁਣਦਾ ਰਿਹਾ ਪਾਰਲੀਮੈਂਟ 'ਚ। ਉਹ ਮੈਂ ਕਿਹਾ ਪੰਜਾਬੀ ਬੋਲਿਆ ਕਰੋ ਜੀ, ਇੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ। ਜੋ ਹਿੰਦੀ ਤੋਂ ਬਦਲੇ ਉਹਨਾਂ ਨੇ ਲਏ ਨੇ। ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ, ਸਾਪ ਲਾਂਘ ਗਿਆ ਹੈ, ਲੀਹ ਕੂਟ ਰਹੇ ਹੈ। ਉਹ ਤੇਰੀ, ਉਹ ਮੈਡਮ ਮੇਰੇ ਵੱਲ ਦੇਖਿਆ ਕਰੇ, ਕੋਈ ਅਨਪਾਰਲੀਮੈਂਟਰੀ ਤੋਂ ਨਹੀਂ ਬੋਲਿਆ ਇਹਨੇ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤੋਂ ਨਹੀਂ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਕਹੀ ਜਾਂਦਾ ਜੀ। ਫਾਟੇ ਚੂਕ ਦੇਂਗੇ, ਲਓ ਦੱਸੋ ਯਾਰ, ਆਰਾਮ ਨਾਲ ਉੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ, ਉੱਥੇ ਤੁਸੀਂ ਜਿਹੜੀ ਮਰਜ਼ੀ ਬੋਲੀ ਬੋਲੋ, ਪੰਜਾਬੀ 'ਚ ਬੋਲੋ। ਕੰਗ ਸਾਹਿਬ ਪੰਜਾਬੀ ਬੋਲਦੇ ਆ, ਨਾਲ ਦੀ ਨਾਲ ਟਰਾਂਸਲੇਟਰ ਕਰੀ ਜਾਂਦੇ ਉਹ ਟਰਾਂਸਲੇਟਰ ਹੈਗੇ ਨੇ, ਬਸ ਲਿਖ ਕੇ ਦੇਣਾ ਪੈਂਦਾ 15 ਮਿੰਟ ਪਹਿਲਾਂ ਕਿ ਮੈਂ ਆਪਣੀ ਸਪੀਚ ਪੰਜਾਬੀ 'ਚ ਦਊਂਗਾ, ਜਾਂ ਫਿਰ ਇਹਨੂੰ ਹਿੰਦੀ ਆਉਂਦੀ ਹੋਵੇ ਤਾਂ ਬੋਲ ਲਓ। ਐਵੇਂ ਹੀ ਸਾਰੇ ਮਾਈਕ ਜਿਹੜੇ ਨੇ ਮੀਡੀਆ ਵਾਲਿਆਂ ਦੇ ਪੰਜਾਬੀ ਚੈਨਲਾਂ ਦੇ ਹੁੰਦੇ ਨੇ, ਇੱਕ ਵਿੱਚ ਆ ਜੇ ਨਾ ਆਜ ਤੱਕ ਦਾ ਜਾਂ ਕੋਈ ਜੀ ਨਿਊਜ਼ ਦਾ ਜਾਂ ਕੋਈ ਕਿਸੇ ਹੋਰ ਦਾ, ਹਿੰਦੀ 'ਚ ਹੀ ਹੋਇਆ ਸਾਰੇ।
ਸੋ ਇਸ ਕਰਕੇ ਹੁਣ ਰੋਨਾਲਡੋ ਹੈ, ਮੈਸੀ ਹੈ, ਜਿਹੜੇ ਵੱਡੇ ਪਲੇਅਰ ਨੇ ਫੁੱਟਬਾਲ ਦੇ, ਅਰਜਨਟੀਨਾ, ਬ੍ਰਾਜ਼ੀਲ ਦੇ ਜਾਂ ਪੁਰਤਗਾਲ ਦੇ, ਆਪਦੀ ਬੋਲੀ ਬੋਲਦੇ ਆ ਉਹ। ਕਹਿੰਦੇ ਕਰ ਲਓ ਆਪਦਾ, ਅੰਗਰੇਜ਼ੀ ਕਰਨੀ ਹੈ ਤਰਜਮਾ ਕਰ ਲਓ, ਅਸੀਂ ਤਾਂ ਆਪਦੀ ਬੋਲੀ ਬੋਲਾਂਗੇ। ਸਾਨੂੰ ਪਤਾ ਨਹੀਂ ਕਿਉਂ ਸ਼ਰਮ ਆਉਂਦੀ ਹੈ ਕਿ ਅਸੀਂ ਪੰਜਾਬੀ ਕਿਉਂ ਬੋਲਦੇ ਹਾਂ। ਸੋ ਆਪਣੀ ਬੋਲੀ ਨੂੰ ਬੜਾ ਕੁਝ ਆਪਣੀ ਬੋਲੀ 'ਚ ਬੜਾ ਕਮਾਲ ਦੀ। ਪਹਿਲੀ ਗੱਲ ਤਾਂ ਅੰਗਰੇਜ਼ੀ ਨਾਲੋਂ ਸਾਡੇ 9 82 ਵੱਧ ਨੇ, ਉਹਨਾਂ ਦੇ 26 ਨੇ, ਆਪਣੇ 35 ਨੇ। ਉਹਨਾਂ ਦੇ ਕੋਈ ਪਤਾ ਨਹੀਂ ਕਿਹੜਾ ਸਾਇਲੈਂਟ ਹੋਵੇ, ਫਿਰ ਲਾਉਂਦੇ ਕਿਉਂ ਜੇ ਸਾਇਲੈਂਟ ਹੈ ਯਾਰ? ਲੈ ਸ਼ਰਤ ਲਾ ਲਓ, ਅੱਧਿਆਂ ਤੋਂ ਵੱਧ ਟਸਨਾਮੀ ਪੜ੍ਹਦੇ ਆ, ਕਹਿੰਦੇ ਸੁਨਾਮੀ ਹੈ, ਟੀ ਸਾਇਲੈਂਟ ਹੈ। ਮੈਂ ਕਿਹਾ ਵਿੱਚ ਕਿਉਂ ਫਸਾਈ ਹੈ ਇਹ? ਉਹ ਮੁੰਡਾ ਗਿਆ ਉੱਥੇ ਲਾਇਬ੍ਰੇਰੀ 'ਚ, ਲਾਇਬ੍ਰੇਰੀਅਨ ਸੀ ਚੋਪੜਾ ਸਾਹਿਬ। ਉਹ ਮੁੰਡਾ ਕਹਿੰਦਾ ਜੀ ਕੈਮਿਸਟਰੀ ਦੀ ਬੁੱਕ ਚਾਹੀਦੀ ਹੈ। ਉਹ ਲਾਇਬ੍ਰੇਰੀਅਨ ਕਹਿੰਦਾ ਬੇਟਾ CH ਕੱਕਾ ਪੜਿਆ ਜਾਂਦਾ ਇੱਥੇ। ਕਹਿੰਦਾ ਠੀਕ ਹੈ ਚੋਪੜਾ ਸਾਹਿਬ। ਕੈਮਿਸਟਰੀ ਦੇ ਦਿਓ। ਕਹਿੰਦਾ ਪੰਜਾਬੀ ਦੇ ਵਿੱਚ ਹਰ ਰਿਸ਼ਤਾ ਡਿਕਲੇਅਰਡ ਹੈ ਜੀ। ਰਿਸ਼ਤਿਆਂ ਦੇ ਨਾਮ ਜਿਹੜੇ ਨੇ ਡਿਕਲੇਅਰਡ ਨੇ। ਚਾਚਾ ਬਾਪੂ ਦਾ ਭਾਈ ਪਰ ਉਹ ਤੋਂ ਛੋਟਾ, ਤਾਇਆ ਬਾਪੂ ਦਾ ਭਰਾ ਪਰ ਉਹ ਤੋਂ ਵੱਡਾ, ਨਣਦੋਈਆ ਨਣਦ ਦਾ ਘਰ ਵਾਲਾ, ਨਣਦ ਘਰ ਵਾਲੇ ਦੀ ਭੈਣ, ਭੂਆ ਬਾਪੂ ਦੀ ਭੈਣ, ਫੁੱਫੜ, ਮਾਸੜ, ਮਾਸੀ, ਪਤਿਓਰਾ, ਸਹੁਰਾ, ਸਭ ਰਿਸ਼ਤੇ ਡਿਕਲੇਅਰਡ ਨੇ। ਐਂ ਪਤਾ ਲੱਗ ਜਾਂਦਾ ਵੀ ਇਹ ਕੌਣ ਹੈ, ਕਿੱਧਰਲੇ ਪਾਸਿਓਂ ਕੀ। ਉਧਰ ਬ੍ਰਦਰ ਇਨ ਲਾ 'ਚ ਸਾਰਾ ਕੁਝ ਨਿਬੜ ਜਾਂਦਾ ਨਾ ਇਹ ਦੱਸਦੇ ਨੇ ਕਿੱਧਰਲੇ ਪਾਸਿਓਂ ਬ੍ਰਦਰ ਇਨ ਲਾ ਹੈ, ਸਾਲਾ ਹੈ ਜਾਂ ਜੀਜਾ, ਉਸ ਹਿਸਾਬ ਨਾਲ ਇੱਜ਼ਤ ਕਰੀਏ ਯਾਰ। ਆਪਣੇ ਰਿਸ਼ਤੇ ਕਮਾਲ ਨੇ। ਔਰ ਤੁਸੀਂ ਹੋਰ ਦੇਖਿਓ ਟੈਕਨੀਕ, ਮੈਂ ਬਹੁਤ ਇਹਨਾਂ ਗੱਲਾਂ ਤੇ ਰਿਸਰਚ ਕਰਦਾ ਰਹਿਣਾ, ਮੈਂ ਪੜ੍ਹਦਾ ਰਹਿਣਾ। ਜਿੱਥੇ ਆਪਣਾ ਖੂਨ ਦਾ ਰਿਸ਼ਤਾ ਹੈ ਉਹਦਾ ਨਾਂ ਪਹਿਲਾਂ ਲਿਆ ਜਾਂਦਾ ਜੀ। ਆਪਾਂ ਮਾਸੀ ਦਾ ਮੁੰਡਾ ਕਹਿੰਦੇ ਆ, ਮਾਸੜ ਦਾ ਮੁੰਡਾ ਨਹੀਂ ਕਹਿੰਦੇ, ਕਿਉਂਕਿ ਮਾਸੀ ਮਾਮੇ ਵਾਲੇ ਪਾਸਿਓਂ ਸਕੀ ਹੈ, ਮਾਂ ਦੀ ਭੈਣ ਹੈ, ਉਧਰੋਂ ਬਲੱਡ ਰਿਲੇਸ਼ਨ ਆ ਗਿਆ। ਆਪਾਂ ਭੂਆ ਦਾ ਮੁੰਡਾ ਕਹਿੰਦੇ ਆ, ਫੁੱਫੜ ਦਾ ਮੁੰਡਾ ਕਦੇ ਨਹੀਂ ਕਹਿੰਦੇ, ਕਿਉਂਕਿ ਭੂਆ ਨਾਲ ਆਪਣਾ ਬਲੱਡ ਲਾਈਨ ਹੈ।
ਜੇ ਮਾਸੀ ਥਾਂ ਤੇ ਚਾਚੀ ਹੈ, ਫਿਰ ਆਪਾਂ ਚਾਚੇ ਦਾ ਮੁੰਡਾ ਕਹਿੰਦੇ ਆ, ਫਿਰ ਚਾਚੀ ਦਾ ਮੁੰਡਾ ਨਹੀਂ ਕਹਿੰਦੇ। ਚਾਚੀ, ਕਿਉਂਕਿ ਚਾਚਾ ਜਿਹੜਾ ਉਹ ਇਧਰਲੇ ਪਾਸੇ ਬਲੱਡ ਲਾਈਨ। ਸੋ ਇਸ ਕਰਕੇ ਆਪਣੇ ਤਾਂ ਕਮਾਲ ਦੀ ਰਿਸ਼ਤੇ ਨੇ, ਕਮਾਲ ਦੀ ਬੋਲੀ ਹੈ ਆਪਣੀ, ਪਤਾ ਨਹੀਂ ਕਿਉਂ ਇਹਨੂੰ ਛੱਡੀ ਜਾਂਦੇ ਅਸੀਂ। ਮੇਰਾ ਦਿਲ ਤਾਂ ਨਹੀਂ ਕਰਦਾ ਮੈਂ ਤੁਹਾਡੇ ਤੋਂ ਵਿਦਾ ਲਵਾਂ, ਪਰ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਤੇ ਮਿਲਦੇ ਰਵਾਂਗੇ। ਲੋਗੋਂ ਕੋ ਲੋਕ।